ਹਾਏ ਹਾਏ, ਸਬਜ਼ੀ ਬਣਾਵਾਂ ਫਟਾਫਟ।
ਮੰਮੀ, ਮੰਮੀ, ਦੇਖੋ, ਮੈਂ ਇੱਧਰ ਘੜੀ ਲੈ ਕੇ ਆਇਆ।
ਹੈਂ? ਐਡੀ ਮਹਿੰਗੀ ਘੜੀ ਕਿਹਦੀ ਆ ਵੇ?
ਲੱਭੀ ਆ ਮੰਮੀ।
ਕਿੱਥੋਂ?
ਰਾਹ 'ਚ ਮੰਮਾ, ਲੱਭੀ ਆ ਮੈਨੂੰ।
ਵੇ ਸੱਚੀ ਦੱਸ ਦੇ, ਕਿਤੇ ਹੋਰ ਕਿਤੇ ਚੁੱਕ ਤੇ ਨਹੀਂ ਲਿਆਇਆ?
ਨਹੀਂ ਮੰਮਾ ਜੀ, ਲੱਭੀ, ਸੱਚੀ ਹੈ ਨਾ ਮੈਂ।
ਵੇ ਤੂੰ ਕਰਨ ਕੇ ਘਰੇ ਗਿਆ ਸੀ ਖੇਡਣ, ਸੱਚੀ ਦੱਸ ਦੇ।
ਮੰਮੀ, ਲੱਭੀ ਆ ਮੈਨੂੰ।
ਵੇ ਹੋਰ ਨਾ ਛਿੱਤਰ ਪਵਾ ਦੀਂ ਕਿਤੇ, ਕੋਈ ਆ ਹੀ ਜਾਏ ਭਾਵੇਂ। ਆਹ ਗੇਟ ਕੌਣ ਖੜਕਾਣ ਡਿਆ ਈ? ਕੌਣ ਆਵਾਜ਼ਾਂ ਮਾਰਦਾ? ਇੱਕ ਮਿੰਟ। ਵੇ ਸੱਚੀ ਦੱਸ ਦੇ, ਕਿੱਥੋਂ ਚੁੱਕ ਕੇ ਲਿਆਇਆ?
ਮੰਮੀ, ਲੱਭੀ ਆ ਮੈਨੂੰ ਸੱਚੀ।
ਮੈਨੂੰ ਲੱਗਦਾ ਮੈਨੂੰ ਲੁਕੋਆ, ਮੈਂ ਹੁਣ ਉਹਨਾਂ ਦਾ ਕਿਵੇਂ ਮੋੜਾਂ? ਮੈਨੂੰ ਲੱਗਦਾ ਕਰਨ ਦੇ ਦਾਦੇ ਦੀ ਹੋਣੀ ਏ।
ਨਹੀਂ ਮੰਮੀ, ਸੱਚੀ ਲੱਭੀ ਆ ਮੈਨੂੰ।
ਚੱਲ ਜਾ ਤੂੰ। ਉਹ ਪਤਾ ਨਹੀਂ ਕੌਣ ਗੇਟ ਖੜਕਾਣ ਡਿਆ। ਆਈ ਆਂ ਇੱਕ ਮਿੰਟ। ਹੁਣ ਪਤਾ ਨਹੀਂ ਕੌਣ ਆ ਗਿਆ। ਹਾਂ, ਆ ਜਾਓ, ਆ ਜਾਓ।
ਨਾ ਮੈਨੂੰ ਐਂ ਦੱਸ, ਉਹ ਮੁੰਡਾ ਖੇਲਣ ਗਿਆ ਤਾ ਤੇਰਾ?
ਹਾਂ।
ਉਹ ਘੜੀ ਚੱਕ ਕੇ ਲਿਆਇਆ?
ਨਹੀਂ।
ਕਰਨ ਦੇ ਦਾਦੇ ਦੀ ਘੜੀ ਚੱਕ ਕੇ ਲਿਆਇਆ?
ਮੇਰੀ ਗੱਲ ਸੁਣ।
ਹਾਂ।
ਹੁਣ ਤੂੰ ਮੇਰੇ ਮੁੰਡੇ ਨੂੰ ਦੱਸ ਚੋਰ ਕਹਿਣ ਲੱਗ ਗਈ ਏ।
ਮੈਂ ਚੋਰ ਨਹੀਂ ਕਹਿੰਦੀ, ਚੱਕ ਕੇ ਲਿਆਇਆ ਉਹ ਘੜੀ।
ਉਹ ਨਹੀਂ ਲਿਆਇਆ, ਚੋਰ ਚਾਰ ਨਹੀਂ ਹੈਗਾ ਮੇਰਾ ਮੁੰਡਾ। ਅੱਛਾ, ਹੁਣ ਇੱਕ ਜੇ ਤੇਰੇ ਖੇਡਣ ਆ ਜਾਂਦਾ।
ਜਦ ਕੋਈ ਹੋਰ ਕੋਈ ਹੈ ਓ ਨਹੀਂ ਤਾਂ ਉਹਨੇ ਨਹਾਉਣ ਲੱਗੇ ਨੇ ਘੜੀ ਖੋਲ੍ਹ ਕੇ ਰੱਖੀ ਆ।
ਉਹ ਤੇਰੇ ਪੁੱਤ ਨੇ ਕਿਤੇ ਇੱਧਰ ਉੱਧਰ ਰੱਖਤੀ ਹੋਣੀ ਏ।
ਮੇਰਾ ਪੋਤਾ ਨਹੀਂ ਇਹੋ ਜਿਹਾ ਹੈਗਾ, ਉਹ ਕਾਹਤੇ ਰੱਖੂਗਾ ਆਪਣੇ ਦਾਦੇ ਦੀ ਘੜੀ?
ਲੈ, ਉਂਝੇ ਬਸ।
ਕੋਈ ਨਾ, ਤੂੰ ਲੁਕੋਆ ਰੱਖਿਆ ਕਰ, ਕੱਲ੍ਹ ਨੂੰ ਫਿਰ ਬੜੇ ਬੜੇ ਡਾਕੇ ਮਾਰੂਗਾ, ਫਿਰ ਆਰਾਮ ਆਊਗਾ?
ਉਹ ਬਸ ਕਰ ਤਾਈ, ਤੂੰ ਐਵੇਂ ਨਾ ਗੁੱਸਾ ਕਰੀ
ਖੜ ਜਾ, ਮੈਨੂੰ ਪੁੱਛਣ ਦੇ ਉਹਨੂੰ ਮਾੜਾ ਜਿਹਾ।
ਕੀ ਪੁੱਛਣਾ ਤੂੰ? ਇੱਥੇ ਖੜ ਤਾਈ, ਮੇਰੀ ਗੱਲ ਸੁਣ, ਕੀ ਉਹਨੂੰ ਪੁੱਛੇਂਗੀ? ਬੱਚੇ ਨੂੰ ਜੇ ਡਰਾਈ
ਤੂੰ ਉਰੇ ਲਿਆ, ਫੜਾ, ਫੜਾ ਉਹਨੂੰ ਮੇਰੇ ਕੋਲ।
ਇਹ ਕਰਨ ਦੀ ਦਾਦੀ ਆ ਗਈ।
ਉਹ ਦੇਖ ਲੈ, ਉਹ ਭੱਜ ਗਏ ਨਾ ਜਦੇ। ਪੱਕਾ ਪਤਾ ਹੈ ਵੀ ਇਹੀ ਚੱਕ ਕੇ ਲਿਆਇਆ।
ਚੱਲ ਤਾਈ, ਮੇਰੀ ਗੱਲ ਸੁਣ।
ਹਾਂ।
ਮੈਨੂੰ ਤੇ ਪਤਾ ਸੀਗਾ ਵੀ ਇਹ ਘੜੀ ਚੁੱਕ ਕੇ ਲਿਆਇਆ, ਮੈਨੂੰ ਤੇ ਕਹੀ ਜਾਂਦਾ ਸੀ, ਮੈਨੂੰ ਤੇ ਲੱਭੀ ਏ, ਮੈਨੂੰ ਤੇ ਪਹਿਲਾਂ ਹੀ ਪਤਾ ਲੱਗ ਰਿਹਾ ਸੀਗਾ।
ਫਿਰ ਹੁਣ ਤਾਂ ਤੂੰ ਮੰਨ ਜਾ, ਜਦ ਮੈਂ ਤੈਨੂੰ ਕਹਿ ਰਹੀ ਹਾਂ ਵੀ ਭਾਈ ਚੱਕ ਲਿਆਇਆ।
ਮੈਂ ਦੇ ਦੇਣੀ ਆ।
ਹਾਂ।
ਹੈਂ? ਇਹ ਮੈਨੂੰ ਆਪ ਸ਼ਰਮ ਆਉਂਦੀ ਹੈ, ਹੁਣ ਮੈਂ ਕੀ ਕਰਾਂ ਦੱਸ?
ਚੱਲ ਮੈਂ ਕਿਸੇ ਕੋਲ ਗੱਲ ਨਹੀਂ ਕਰਦੀ ਅਜੇ।
ਮੈਂ ਫੜਾ ਦੇਣੀ ਆ।
ਹਾਂ, ਕੋਈ ਨਾ, ਮੈਂ ਘੜੀ ਰੱਖਦੀ ਹਾਂ, ਪਰ ਅੱਗੇ ਨੂੰ ਇਹਨੂੰ ਆਦਤ ਇਹਦੀ ਬੰਦ ਕਰ ਦੇ।
ਹੋਰ ਤਾਈ ਮੈਂ ਕੀ ਕਰਾਂ, ਮੈਂ ਤਾਂ ਬਹੁਤ ਦੁਖੀ ਹੋਈ ਪਈ ਆ।
ਕੱਲ੍ਹ ਨੂੰ ਬੜੇ ਬੜੇ ਡਾਕੇ ਮਾਰੂਗਾ, ਪੁਲਿਸ ਫੜੂਗੀ,
ਮੈਨੂੰ ਤਾਂ ਐਂ ਸੀਗਾ ਵੀ ਜੇ ਮੈਂ ਕਿਹਾ ਨਾ ਵੀ ਹਾਂ ਤੁਹਾਡੀ ਘੜੀ ਲਿਆਂਦੀ ਐ ਇਹਨੇ, ਚੋਰ ਐ, ਫਿਰ ਤੁਸੀਂ ਉਹਨੂੰ ਆਪਣੇ ਘਰ ਨਹੀਂ, ਆਪਣੇ ਪੋਤੇ ਨਾਲ ਨਹੀਂ ਖੇਡਣ ਦੇਣਾ।
ਨਹੀਂ, ਤੂੰ ਵੀ ਪਿਆਰ ਨਾਲ ਸਮਝਾ, ਅਸੀਂ ਵੀ ਸਮਝਾਉਂਗੇ ਇਹਨੂੰ ਪਿਆਰ ਨਾਲ।
ਚੱਲ ਠੀਕ ਹੈ, ਕੋਈ ਨਾ ਤਾਈ, ਮੈਂ ਹੁਣੇ ਲਿਆਂਦੀ।
ਚੱਲ ਕੋਈ ਨਾ।
ਲਿਆਂਦੀ ਆ ਮੈਂ, ਲੈ ਜਾ।
ਹਾਂ, ਲਿਆ ਦੇ ਫਿਰ, ਹੋਰ ਲਿਆ ਦੇ।
ਹਾਂ, ਆ ਲੈ ਤਾਈ, ਮੇਰੀ ਗੱਲ ਸੁਣ। ਆਹ ਸਾਡੀ ਇੱਜ਼ਤ ਨਾ ਹੁਣ ਤੇਰੇ ਹੱਥ ਏ, ਬਸ ਹੁਣ ਇਹਨੂੰ ਐਵੇਂ ਢੱਕ ਲੈ।
ਕੋਈ ਨਾ, ਕੋਈ ਨਾ, ਮੈਂ ਤਾਂ ਢੱਕ ਲੂੰਗੀ, ਮੈਂ ਤਾਂ ਦੇਖ ਤੁਹਾਡੀ ਕੁਛ ਲੱਗਦੀ ਆ, ਪਰ ਇਹਨੂੰ ਅੱਗੇ ਨੂੰ ਪੁੱਤ ਸਮਝਾ।
ਨਹੀਂ ਤਾਈ, ਮੈਂ ਸਮਝਾਵਾਂਗੀ, ਮੈਨੂੰ ਪਤਾ ਹੈ।
ਨਾ, ਕੋਈ ਨਾ ਤਾਈ, ਹਾਂ, ਅਗਲੇ ਨਹੀਂ ਕਰਦੀ ਮੈਂ।
ਗੱਲ ਨਾ ਕਰੀਂ ਕਿਸੇ। ਨਾਲੇ ਉਹਦੇ ਡੈਡੀ ਨੂੰ ਨਾ ਪਤਾ ਲੱਗ ਜੇ।
ਕੋਈ ਨਾ, ਮੈਂ ਲੁਕੋ ਕੇ ਲੈ ਜਾਂਦੀ ਹਾਂ, ਤੂੰ ਫਿਰ ਆਪ ਸਮਝਾਇਆ ਕਰ ਇਹਨੂੰ, ਮੈਂ ਹਾਂ, ਹੋਰ ਅੱਗੇ ਨੂੰ ਨਹੀਂ ਇਹੋ ਜਿਹਾ ਕੰਮ ਕਰੀਦਾ ਹੁੰਦਾ।
ਨਾ, ਮੈਂ ਕੋਈ ਨਾ ਸਮਝਾ ਦਾਂਗੀ। ਠੀਕ ਹੈ ਤਾਈ।